ਹੋਰ ਕੰਪਨੀ ਦੇ ਕਿਹੜੇ ਟਰੈਕਟਰ ਤੇ ਚਲਾਇਆ?
ਜੌਂਡੀਅਰ ਵੀ ਚਲਾ ਕੇ ਵੇਖੀ।
ਹਾਂ, ਉਹਦੇ ਕਿਵੇਂ ਸਵਾਦ ਆਉਂਦਾ?
ਮੈਨੂੰ ਨਹੀਂ ਕਿਹੜਾ ਇਹਦਾ ਸਵਾਦ ਆ ਨਾ, ਉਹ ਸਵਾਦ ਹੈ ਨਹੀਂ।
ਪਤੰਦਰਾ ਅੱਠ ਸੌ ਪਚਵੰਜਾ ਵਾਲੇ ਤੇ ਜੌਂਡੀਅਰ ਵਾਲੇ ਲੜਦੇ ਬਹੁਤ ਹੁੰਦੇ ਇਸ ਗੱਲ ਤੇ। ਉਹ ਕਹਿੰਦੇ ਅੱਠ ਸੌ ਪਚਵੰਜਾ ਚੰਗਾ, ਜੌਂਡੀਅਰ ਵਾਲਿਆਂ ਦਾ ਜੌਂਡੀਅਰ ਚੰਗਾ।
ਨਹੀਂ, ਉਹ ਤਾਂ ਕਿਵੇਂ ਉਹ ਚਲਾਉਂਦੇ ਆ, ਅੱਡੋ ਅੱਡ ਹਿਸਾਬ ਆ ਨਾ।
ਹਾਂ, ਹਾਲੈਂਡ ਵਾਲਿਆਂ ਦੇ ਸਾਡਾ ਚੰਗਾ।
ਉਹਨਾਂ ਨੂੰ ਉਹ ਚੰਗਾ ਲੱਗਦਾ, ਕਿਸੇ ਨੂੰ ਜੌਂਡੀਅਰ ਚੰਗਾ ਲੱਗਦਾ, ਮੈਨੂੰ ਅੱਠ ਸੌ ਪਚਵੰਜਾ ਚੰਗਾ।
ਹਾਂ,
ਖੰਘਣ ਇਹ ਵੀ ਨਹੀਂ ਦਿੰਦਾ ਭਾਈ ਦਾ, ਇਹ ਵੀ ਅੱਖਾਂ 'ਚੋਂ ਪਾਣੀ ਕਢਾ ਦਿੰਦਾ।
ਇਹ ਤਾਂ ਹੈ।
ਚੌਵੀ ਸੌ ਚੱਕਰ ਤੋਂ ਵੀ ਗਾਂਹ ਨੂੰ ਵਧੀ ਤੁਰਿਆ ਆਉਂਦਾ, ਵਧੀ ਤੁਰਿਆ ਆਉਂਦਾ।
ਅੱਛਾ, ਠੀਕ ਆ।
ਹਾਂ, ਯਾਨੀ ਜੇ ਇੱਥੇ ਮੀਟਰ ਆ ਨਾ, ਚੌਵੀ ਸੌ ਤੇ ਚੌਵੀ ਸੌ ਤੋਂ ਵਿਚਾਲੇ ਆ ਜਾਂਦਾ ਕੋਕੇ ਇਹ।
ਹਾਂ, ਅੱਛਾ, ਇੱਥੇ ਸੂਈ ਆਹ ਇੱਥੇ ਲੈ ਆਉਂਦਾ, ਸੂਈ ਇੱਥੇ ਹੈ ਵਿਚਾਲੇ।
ਹਾਂ ਹਾਂ ਹਾਂ, ਜਿਹੜੇ ਗੱਲ ਕਰਦੇ ਵੀਹ ਮਿੰਟ ਲੱਗ ਜਾਂਦੇ, ਲੱਗ ਜਾਂਦੇ ਨੇ।
ਹਾਂ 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 ਹਾਂ,
ਇਹ ਤਾਂ ਤੂੰ ਵੀ ਸਿਆਣਾ। ਵੀਹਾਂ ਦੇ ਵੀਹਾਂ ਮਿੰਟਾਂ ਦੇ ਵਿੱਚ ਦਸ ਕਿਹਨੂੰ ਘੱਟ ਜੌਨ ਤਾਂ ਨਾਰਮਲ ਯਾਰ ਰੈਕ ਤੇ ਲੱਗਾ ਕਰਾਇਆ,
ਇਹ ਤਾਂ ਹੈਗਾ ਹੀ ਜ਼ਿਮੀਂਦਾਰ। ਹਾਂ,
ਆਪਾਂ ਨੂੰ ਪਤਾ ਹੁਣ ਉੱਥੇ ਤਾਂ ਬਈ ਲੈ ਲੱਗਦਾ ਟਾਈਮ, ਉੱਥੇ ਵੀ ਨਹੀਂ ਲੈਵਲ ਕੱਢਣ ਦੀ ਲੋੜ, ਜਾਣੀ ਦੀ ਊਂ ਹੀ ਆਪਾਂ ਨੂੰ ਧੂੜੀਆਂ ਦਾ ਪਤਾ ਲੱਗ ਜਾਂਦਾ ਯਾਰ ਉੱਥੋਂ।
ਉਹ ਜਿਹੜਾ ਕੋਈ ਵਾਹਨ ਚੱਕਿਆ ਚੁੱਕਿਆ ਉੱਥੇ ਉਹ ਲੈਵਲ। ਹਾਂ ਹਾਂ, ਆ ਟਰੈਕਟਰ ਕਿਹੜਾ ਮਾਡਲ ਆ ਇਹ?
ਉੱਨੀ
ਉੱਨੀ ਮਾਡਲ। ਵਾਇਆ ਤਾਂ ਬਹੁਤ ਖਿੱਚ ਕੇ ਹੋਊਗਾ ਇਹ। ਹਾਂ, ਅੰਤ ਲੈਨੇ ਆ ਪੂਰਾ ਇਹਦਾ ਕਿੰਨਾ ਕਾ?
ਫੁੱਲ। ਹਾਂ, ਇਹ ਬਾਈ ਗਿਆਰਾਂ ਵਾਲਾ ਤਾਂ ਜਮਾਂ ਨੀ ਡੋਲਦਾ।
ਅੱਛਾ,
ਹਾਂ,
ਪਹਿਲੇ ਹਾਈ ਚ ਕੇ
ਪਹਿਲੇ ਚ ਵੀ ਤੇ ਦੂਜੇ ਚ ਵੀ।
ਦੂਜੇ ਚ ਵੀ ਲਾ ਦਿੰਨੇ ਆ? ਠੀਕ ਆ।
ਰੀਪਰ ਤੇ ਤੀਜੇ ਚ ਆਉਣਾ, ਦੂਜੇ ਚ ਆਉਣਾ ਇਹਨੇ, ਦੂਜੇ ਹਾਈ ਚ।
ਅੱਛਾ, ਫਿਰ ਇਹਦਾ ਸਾਰੇ ਆ ਯਾਨੀ ਕਿ ਸਾਰਾ ਸਾਲ ਕਿਰਾਏ ਤੇ ਹੀ ਚੱਲੀ ਜਾਂਦਾ ਉਹ ਟਰਾਲੀ ਟਰੂਲੀ ਤੇ ਵੀ?
ਕਿਰਾਏ ਤੇ। ਹਾਂ, ਟਰਾਲੇ ਤੇ ਵੀ ਚੱਲਦੇ।
ਹਾਂ, ਅੱਛਾ,
ਹਾਂ, ਚੌਥੀ ਜੋੜੀ ਆ ਇਹਦੀ ਟਾਇਰਾਂ ਦੀ,
ਠੀਕ ਆ।
ਨਾਲੇ ਉੱਨੀ ਮਾਡਲ ਹੈ।
ਉਹ ਪਿਆ ਤਾਂ ਸੀਲ ਹੀ ਆ ਲੱਗਦਾ, ਖੁੱਲਿਆ ਖੱਲਿਆ ਤਾਂ ਨਹੀਂ ਕੋਈ ਪੰਪ ਪੰਪ ਜਾਂ?
ਨਹੀਂ ਨਹੀਂ, ਕੁਛ ਨਹੀਂ ਖੋਲੇ ਦਾ, ਕੱਲਾ ਪੰਪ ਕਟਾਈ ਵਾਲਾ ਪਾਇਆ ਨਵਾਂ, ਉਹ ਵੀ ਟਾਇਰ ਵੱਡੇ ਕਰਕੇ ਮੂਰੇ।
ਹਾਂ, ਅੱਛਾ ਅੱਛਾ, ਉਹ ਜਿਹੜੇ ਵੱਡੇ ਪਾਏ ਸੀ।
ਹਾਂ, ਵੱਡੇ ਪਾਏ ਸੀ।
ਠੀਕ।
ਤੀਜੀ ਜੋੜੀ ਆ ਮੂਰਲੀ।
ਮੂਰਲੀ ਵੀ ਤੇ ਮਗਰਲੀ ਚੌਥੀ।
ਹਾਂ ਹਾਂ,
ਅੰਤ ਹੀ ਲੈਨੇ ਆ ਯਾਰ। ਪੰਦਰਾਂ ਯਾਨੀ ਕਿ ਸਤਾਰਾਂ ਅਠਾਰਾਂ ਹਜ਼ਾਰ ਘੰਟਾ ਚੱਲ ਗਿਆ। ਮੀਟਰ ਚੱਲਦਾ ਵਾ?
ਇਹ ਅੱਸੀ ਤੇ ਚਾਰ ਚੁਰਾਸੀ ਸੌ ਘੰਟਾ ਚੱਲਿਆ। ਹਾਂ,
ਨਹੀਂ, ਮੀਟਰ ਫਿਰ ਹੋਇਆ ਹੋਊਗਾ ਬੈਕ ਬੂਕ ਜ਼ਿਆਦਾ, ਕਿਉਂਕਿ ਪੰਜ ਹਜ਼ਾਰ ਘੰਟਾ ਚੱਲ ਜਾਂਦਾ ਵਾ ਇੱਕ ਜੋੜੀ ਟਾਇਰਾਂ ਦੀ।
ਨਹੀਂ ਤੇ ਰੌਲਾ ਬਈ ਆਏ ਆ ਨਾ, ਸੜਕ ਤੇ ਜ਼ਿਆਦਾ ਚੱਲਦਾ।
ਬਾਕੀ ਅੱਛਾ, ਉਹ ਹਾਂ, ਉਹਦੇ ਕਰਕੇ ਆ।
ਹਾਂ, ਸੜਕ ਤੇ ਚੱਲਣੇ ਕਾਰਨ ਤੇ ਹੁਣ ਟਰਾਲੇ ਨੇ ਹੁਣ ਜੰਪ ਮਾਰੀ ਜਾਣੇ, ਟਾਇਰ ਘਸੀ ਜਾਣੇ।
ਰੇਤਾ ਵਾਲੇ ਟਰਾਲੇ ਤੇ, ਮਿੱਟੀ ਵਾਲੇ।
ਨਹੀਂ, ਦੂਜੇ ਤੇ ਆਹ ਟਿੱਬੇ ਦੀ ਮਿੱਟੀ।
ਅੱਛਾ, ਇਹ ਤੂੰ ਹੀ ਤੂੰ ਹੀ ਚਲਾਉਣਾ ਫਿਰ ਇਹਨੂੰ ਬਈ?
ਹਾਂਜੀ, ਪਹਿਲੋਂ ਜੇ ਪਹਿਲੋਂ ਮੈਂ ਲਾ ਗਿਆ ਇਹਦੇ ਨਾਲ ਗਿਆਰਾਂ ਸਾਲ, ਤੇ ਵਿੱਚੋਂ ਮੈਂ ਬਦਲਤਾ।
ਹਾਂ, ਹੋਰ ਟਰੈਕਟਰ ਕਿਹੜਾ ਚਲਾਉਣਾ ਹੁੰਦਾ?
ਤੇ ਮੈਂ ਚਲਾ ਤਾਂ ਸਾਰੇ ਲਈਦੇ, ਮੈਨੂੰ ਪਸੰਦ ਇਹੀ ਲੱਗਿਆ।
ਅੱਛਾ, ਇੱਕ ਚੀਜ਼ ਮੈਂ ਤਾਂ ਯਾਰ ਵੇਖੀ ਆ ਤੁਹਾਡੇ ਪਿੰਡ ਦਿਆਂ ਦੀ ਬੰਦਿਆਂ ਦੀ, ਸਾਡਾ ਰਿਸ਼ਤੇਦਾਰ ਵੀ ਕਰਕੇ ਲਹੂ ਬਹੁਤ ਪੀਂਦੇ ਦੀ ਟਰੈਕਟਰ ਦਾ, ਹਨਾ?
ਹਾਂ ਹਾਂ, ਲਓ ਬਈ ਯਾਰ, ਕਿਰਾਏ ਦੇ ਕੰਮ ਤੇ ਪੀਤਾ ਹੀ ਜਾਂਦਾ।
ਨਹੀਂ, ਵੈਸੇ ਵੀ ਜਿਹੜਾ ਵੀ ਬੰਦਾ ਟਰੈਕਟਰ ਦਾ ਐਨ ਅਖੀਰ ਲੈਂਦੇ ਆ।
ਇਹ ਵੇਖਿਆ ਵਾ।
ਹੁਣ ਆ ਕਿਰਾਇਆ ਵੀ ਨਾਲ ਦਾ ਹੀ ਇਹਦੇ।
ਅੱਛਾ।
ਹਾਂ, ਕਿਰਾਇਆ ਉਹ ਸੁੱਧ ਬਹੁਤ ਹੈ ਯਾਰ।
ਕਿਰਾਏ ਦਾ ਨਹੀਂ ਹੁੰਦਾ ਯਾਰ, ਇਹਦਾ ਬਕਟ ਦਾ ਕੋਈ ਚੱਕਰ ਨਹੀਂ ਹੁੰਦਾਗਾ।
ਨਹੀਂ, ਇਹਦਾ ਵੀ ਫਰਕ ਆ।
ਨਹੀਂ, ਸਹੀ ਤਾਂ ਸਿਸਟਮ ਨੇ ਕਰਨਾ ਕੰਮ ਜਿਹੜਾ ਕਰਨਾ ਵਾ, ਜਿਹੜਾ ਸਿਸਟਮ ਦਾ ਕੰਮ ਆ।
ਉਹ ਉਹ ਬ- ਕਿਹੜੀ ਬਾਗਟ ਆ ਨਾ ਦੀ, ਬਾ- ਬਾਗਟ ਬਹੁਤ ਸਿਰਾ ਬਣੀ।
ਹਾਂ। ਅੱਛਾ।
ਹਾਂ, ਸਾਰੇ ਕਿਰਾਇਆਂ ਦੀ ਵੀ ਨਹੀਂ ਬਣਦੀਆਂ।
ਹਾਂ, ਕਹਿ ਸਕਦੇ ਹਾਂ ਕੁਛ ਹੱਦ ਤੱਕ, ਜਿਵੇਂ ਹੁਣ ਇਹਦਾ ਟਾਇਰ ਆ ਅੱਗੇ ਪਿੱਛੇ ਆ ਕੇ ਕਰਕੇ, ਇਹਦੇ ਕਰਕੇ ਥੋੜਾ ਹੈਗਾ, ਪਰ ਵੈਸੇ ਜੇ ਕਹੀਏ ਸਾਰਾ ਸਿਸਟਮ ਦਾ ਹੀ ਹੁੰਦਾ ਵਾ।
ਹਾਂ
ਜੇ ਸਿਸਟਮ ਚੰਗਾ ਵਾ, ਬਕਟ ਭਲਾ ਪੁਰਾਣੀ ਲਾ ਦੇ।
ਹਾਂ, ਅਤੇ ਆਹ ਸਾਰਾ ਤਾਂ ਇੱਕੋ ਜਿਹਾ ਹੀ ਆਉਂਦਾ, ਇੱਕੋ ਜਿਹਾ ਹੀ ਆਉਂਦਾ।
ਹਾਂ ਹਾਂ,
ਹੁਣ ਇਹਦੀ ਆ ਇਹਦਾ ਫਰਕ ਆ ਬਾਗਟ ਦਾ।
ਠੀਕ ਆ।
ਬਣਾਇਆ ਬਹੁਤ ਵਧੀਆ ਯਾਰ, ਬਣਤਰ ਬਹੁਤ ਵਧੀਆ ਬਣਦੀ।
ਅੱਛਾ।
ਹੂੰ ਹਰਗੋਬਿੰਦ ਵਾਲਿਆਂ ਦਾ ਕਿਹੜਾ ਨਹਿਰਾਂ ਤੇ ਫਰੀਦਕੋਟ, ਬਹੁਤ ਵਧੀਆ ਬਣਿਆ।
ਹਾਂ, ਕਿੰਨਾ ਕਿੰਨਾ ਟਾਈਮ ਹੋ ਗਿਆ ਤੈਨੂੰ ਕਿਰਾਇਆ ਲਾਉਂਦੇ ਨੂੰ?
ਮੈਂ ਬਈ ਲੱਗਾ ਏ ਦੋ ਹਜ਼ਾਰ ਪੰਦਰਾਂ ਪੰਦਰਾਂ ਲੱਗਾ
ਤੂੰ ਯਾਰ ਮੈਨੂੰ ਇੱਕ ਗੱਲ ਦੱਸ, ਅੱਜ ਮੈਨੂੰ ਜਿਹੜੀ ਤੇਰੀ ਗੱਲ ਸਭ ਤੋਂ ਵਧੀਆ ਲੱਗੀ, ਤੂੰ ਲੈਵਲ ਕਿਉਂ ਨਹੀਂ ਕੱਢਦਾਗਾ?
ਲੈਵਲ ਬਾਈ ਆ।
ਕਿਤੇ ਵੀ ਨਹੀਂ ਕੱਢਿਆ? ਹਾਂ
ਆਪਾਂ ਨੂੰ ਹੁਣ ਤੂੰ ਮੰਨ ਕੇ ਚੱਲ ਜਿਹੜੇ ਗੱਲ ਕਰਦੇ, ਵੀਹ ਮਿੰਟ ਲੱਗ ਜਾਂਦੇ, ਲੱਗ ਜਾਂਦੇ ਨੇ।
ਹਾਂ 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 ਹਾਂ,
ਇਹ ਤਾਂ ਤੂੰ ਵੀ ਸਿਆਣਾ, ਵੀਹਾਂ ਦੇ ਵੀਹਾਂ ਮਿੰਟਾਂ ਦੇ ਵਿੱਚ ਦੱਸ ਕਿਹਨੂੰ ਘੱਟ।
ਇਹ ਤਾਂ ਹੈਗਾ ਹੀ ਜ਼ਿਮੀਂਦਾਰ।
ਤੇ ਹੁਣ ਤਾਂ ਨਾਰਮਲ ਯਾਰ ਰੈਕ ਤੇ ਲੱਗਾ ਕਰਾਇਆ,
ਹਾਂ,
ਆਪਾਂ ਨੂੰ ਪਤਾ ਹੁਣ ਵੀ ਉੱਥੇ ਤਾਂ ਬਈ ਲੈ ਆਹ ਲੱਗਦਾ ਟਾਈਮ, ਉੱਥੇ ਵੀ ਨਹੀਂ ਲੈਵਲ ਕੱਢਣ ਦੀ ਲੋੜ, ਜਾਣੀ ਦੀ ਊਂ ਹੀ ਆਪਾਂ ਨੂੰ ਧੂੜੀਆਂ ਦਾ ਪਤਾ ਲੱਗ ਜਾਂਦਾ ਯਾਰ।
ਉਹ ਜਿਹੜਾ ਕੋਈ ਵਾਹਨ ਚੱਕਿਆ ਚੁੱਕਿਆ ਉੱਥੇ ਹੀ ਲੈਵਲ। ਹਾਂ ਹਾਂ
ਉੱਥੋਂ ਸੁਹਾਗਾ ਹੁਣ ਵੱਜਿਆ ਤੇਰਾ, ਉਹ ਵੇਖ ਉਹ ਚੰਨੀ ਬੰਦੀ ਦਾ ਨਾ, ਉਹ ਧੂੜੀ ਆ, ਉਹ ਸੁਹਾਗਾ ਉੱਤੋਂ ਦੀ ਲੰਘ ਗਿਆ।
ਹਾਂ ਹਾਂ। ਯਾਰ ਇਹ ਹੋਇਆ ਵਾਕਿਆ, ਅਸੀਂ ਅਸੀਂ ਉੱਤੇ ਲਾਇਆ ਕਰਾਇਆ ਉਧਰ, ਅਸੀਂ ਲੈਵਲ ਲੂਵਲ ਕੱਢ ਕੇ ਪੂਰਾ।
ਹੂੰ
ਤੂੰ ਬਤਾ ਇਧਰੋਂ ਚੱਲ ਪਿਆ, ਹੁਣ ਸਿੱਧਾ ਹੀ ਚੱਲ ਪੈਣਾ ਵਾ ਸਾਰੇ ਵਾਹਨ ਚ।
ਸਿੱਧਾ ਹੀ ਸਿੱਧਾ ਹੀ।
ਤੇ ਹਜੇ ਤੱਕ ਕੋਈ ਵਾਹਨ ਖਰਾਬ ਤਾਂ ਨਹੀਂ ਹੋਇਆ ਇਹੋ ਜਿਹਾ?
ਨਹੀਂ, ਆਪਣੇ ਤੋਂ ਤਾਂ ਨਹੀਂ ਹੋਇਆ, ਲਾਂਭਾ ਵੀ ਨਹੀਂ ਆਇਆ ਆਪਾਂ ਨੂੰ।
ਹਾਂ। ਅੱਛਾ, ਠੀਕ।
ਹੂੰ ਬਾਈ ਯਾਰ ਨਾ ਰੈਕ ਦੇ ਹੁਣ ਕਿਰਾਏ ਲੱਗੇ ਆ, ਠੀਕ ਆ।
ਹਾਂ। ਹੂੰ,
ਹੁਣ ਇਹ ਤਾਂ ਤੂੰ ਮੰਨਦਾ ਹੀ ਆ ਗੱਲਾਂ।
ਬਿਲਕੁਲ।
ਹੁਣ ਮਾੜੇ ਤੋਂ ਮਾੜਾ ਕਿੱਲੇ ਵਾਲਾ ਵੀ ਲਵਾਈ ਜਾਂਦਾ।
ਹਰੇਕ ਨੂੰ ਆਉਂਦਾ ਵਾ, ਹਰੇਕ ਦਾ ਹੀ ਲੱਗਦਾ ਵਾ।
ਤੇ ਆ ਹੁਣ ਤੂੰ ਮੰਨ ਕੇ ਚੱਲ ਪਹਿਲੇ ਰੰਦੇ ਤਾਂ ਧੂੜੀਆਂ ਖਿੱਚੀਆਂ ਜਾਣੀਆਂ, ਪਤਾ ਇਸ ਸਾਈਡ ਲੱਗ ਗਿਆ ਕਿਰਾਇਆ, ਇਸ ਸਾਈਡ ਐਸ ਮੱਥੇ ਨੂੰ ਮਿੱਟੀ ਪੂਰੀ ਹੋ ਜਾਣੀ, ਕਦੋਂ ਆਏ ਲੱਗ ਗਿਆ ਤੇ ਆ ਮੱਥੇ ਪੂਰੀ ਹੋ ਜਾਣੀ, ਤੇ ਕਿਰਾਇਆ ਲੱਗ ਗਿਆ।
ਹਾਂ ਹਾਂ, ਬਸ। ਹਾਂ, ਸਹੀ ਗੱਲ।
ਹੁਣ ਲਾਉਣ ਨੂੰ ਤਾਂ ਭਲਾ ਚਾਰ ਵਾਰੀ ਲਾ ਲਾ,
ਉਹ ਮਿੱਟੀ ਓਨੀ ਕੀ ਚੱਕੀ ਫਿਰਨੀ ਆ, ਉਹ ਤਾਂ ਧੂਈ ਫਿਰਨੀ ਓਨੀ ਕੁ ਤਾਂ ਇਹਨੇ ਜਿਹੜੀ ਇਹਦੀ ਆ ਗਈ ਬਾਗਟ ਚ ਬਸ।
ਓਨੀ ਕੁ ਤਾਂ ਇਹਨੇ ਧੂਈ ਫਿਰਨੀ। ਹੁਣ ਯਾਰ ਮਿੱਟੀ ਹੁਣ ਪੂਰੀ ਆ ਤੇਰੀ, ਪੂਰੀ ਹੋ ਗਈ।
ਹਾਂ
ਜਿਹੜੀ ਮਿੱਟੀ ਖਾਲੀ ਵੀ ਕਰੂਗਾ ਕਿਤੇ ਇਹ, ਤੇ ਐਂ ਤਾਂ ਹੈ ਨਹੀਂਗਾ ਦੂਜੇ ਰੰਦੇ 'ਚ ਵੀ ਆਹੀ ਲਈ ਫਿਰੂ।
ਹਾਂ ਹੂੰ, ਉਹਨਾਂ ਕੇ ਫਿਰ ਉਹ ਡਾਊਨ ਕਰਨਾ ਹੀ ਪੈਣਾ ਬਕਟ ਨੂੰ ਵੀ।
ਹਾਂ, ਡਾਊਨ ਕਰਨਾ ਪੈਂਦਾ। ਹੁਣ ਇੱਕ ਇੱਕ ਚੂੜੀ ਆ, ਹੁਣ ਤੂੰ ਘਟਾਉਣੀ ਆ ਇੱਥੇ, ਇਹਨੇ ਵੱਜ ਜਾਣਾ।
ਹਾਂ।
ਇਹਦੀ ਆਹ ਸਿਰਾ ਗੱਲਬਾਤ ਲੱਗੀ ਮੈਨੂੰ।
ਅੱਛਾ, ਇਹ ਆ ਵੱਜ ਜਾਂਦਾ ਵਾ, ਲੌਕ ਹੋ ਜਾਂਦਾ ਵਾ।
ਹਾਂ, ਵੱਜ ਜਾਂਦਾ। ਹਾਂ, ਲੋਕ ਹੋ ਜਾਂਦਾ ਲੋਕ ਤੇ ਤੂੰ ਘਕਾਏਂਗੇ ਨੂੰ ਆਏ ਉੱਥੇ ਲੋਕ ਹੀ ਆ।
ਤੇ ਹੁਣ ਲੌਕ ਖੁੱਲਦਾ ਕਿਵੇਂ ਆ? ਅੱਛਾ, ਜਿੱਥੇ ਖੜਿਆ ਤਾਂ ਉੱਥੇ ਲੌਕ ਹੀ ਆ। ਠੀਕ ਆ।
ਇਹ ਚੀਜ਼ ਵਧੀਆ ਲੱਗੀ। ਇੱਕ ਆਹ ਚੀਜ਼ ਮਗਰੋਂ ਟਰੈਕਟਰ ਲੱਗਦਾ ਨਹੀਂ ਗਾ, ਜਿਹਦੇ ਤੇ ਆਹ ਚੀਜ਼ ਕਸੀ ਆ, ਉਹ ਮਗਰ ਲੱਗੀ ਆ।
ਅੱਛਾ। ਹਾਂ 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 ਹਾਂ।
ਇਹ ਚੀਜ਼ਾਂ ਦਾ ਮੈਨੂੰ ਬਹੁਤ ਵਧੀਆ ਕਿਰਾਇਆ ਲੱਗਾ।
ਨਹੀਂ, ਵਧੀਆ ਸੈੱਟ ਆ, ਸੋਹਣੀ ਬਣੀ ਆ ਬਕਟ।
ਹਾਂ,
ਤੇ ਇੱਕ ਤੂੰ ਤੰਦਰਾ ਇੱਕ ਹੋਰ ਚੀਜ਼ ਆ, ਜ਼ੋਰ ਤੋਂ ਹੀ ਉਵੇਂ ਵੀ ਲਵਾਉਣਾ ਭਰੀ ਭਰੀ ਬਾਗਟ ਤੋਂ ਛੱਡ ਦੇ ਤਾਂ ਕਰਾਇਆ ਕਾਹ ਤੋਂ?
ਹੁਣ ਬਾਈ ਯਾਰ ਸੱਚ ਤੇ ਹੱਥ ਰੱਖੇਗਾ, ਹੁਣ ਵਾਹਣ ਵਾਲਾ ਕਹਿ ਹੀ ਦਿੰਦਾ ਬਈ ਸੱਚ ਤੇ ਹੱਥ ਆ ਯਾਰ ਤੇਰੇ ਬੰਦੇ ਦਾ।
ਹਾਂ। ਹਾਂ ਹਾਂ।
ਉਹ ਉਦੋਂ ਬਿਹਤਰ ਇਹ ਆ ਕਲੱਚ ਦੇ ਲਓ, ਉਹਨਾਂ ਕੁ ਤਾਂ ਚੱਕਿਆ ਜਾਂਦਾ ਕਿਰਾਇਆ, ਚੱਕਿਆ ਜਾਂਦਾ ਨਾ, ਬਸ ਆਹੀ ਗੱਲ।
ਹਾਂ। ਹਾਂ, ਠੀਕ ਆ। ਹਾਂ, ਜਾਂ ਮਾੜਾ ਤੂੰ ਬੈਕ ਕਰਕੇ ਫੇਰ ਜ਼ੋਰ ਲਵਾ ਦੇਣਾ।
ਹਾਂ, ਉਹ ਤਾਂ ਨਾ ਰੰਦੇ ਚ ਕਦੋਂ ਬਾਈ ਘਾਹ ਲੱਗ ਗਿਆ ਨਾ, ਜਾਂ ਆਹ ਕਣਕ ਦਾ ਭੂਸਾ ਜਿਹਾ ਲੱਗ ਗਿਆ, ਫੇਰ ਤਾਂ ਇਹਨੇ ਮ- ਮ- ਟੈਟ ਹੀ ਹੋਈ ਜਾਣੀ।
ਹਾਂ, ਪਰਾਲੀ ਜੀ ਲੱਗ ਗਈ। ਹਾਂ, ਮੈਨੂੰ ਲੱਗਦਾ ਜਿਹੜਾ ਚੱਕਣ ਵਾਲਾ ਬਟਨ ਉਹ ਤਾਂ ਨਵਾਂ ਹੀ ਪਿਆ ਹੋਊਗਾ, ਉਹਦਾ ਛੇੜਦੇ ਹੀ ਨਹੀਂ ਤਈ ਹਨਾ।
ਨਹੀਂ ਇਸ ਛੇੜਦੇ ਨੀ। ਇਹ ਹੋਰ ਡਰਾਈਵਰ ਆ ਜਾਂਦੇ, ਉਹ ਛੇੜਦੇ ਆ, ਆ ਮੈਂ ਨਹੀਂ ਛੇੜਦਾ।
ਹਾਂ, ਤੂੰ ਨਹੀਂ। ਹੋਰ ਕਿਹੜੇ ਕਿਹੜੇ ਟਰੈਕਟਰਾਂ ਤੇ ਚਲਾਇਆ ਕਰਾਇਆ?
ਹੋਰ ਆਪਾਂ ਸੋਲਾਂ ਟਰੈਕਟਰ ਵੇਚਤੇ ਆ ਲਿਆ ਲਿਆ ਕੇ,
ਨਹੀਂ ਨਹੀਂ, ਹੋਰ ਕੰਪਨੀ ਦੇ ਕਿਹੜੇ ਟਰੈਕਟਰ ਤੇ ਚਲਾਇਆ?
ਜੌਂਡੀਅਰ ਵੀ ਚਲਾ ਕੇ ਵੇਖੀ,
ਹਾਂ, ਉਹਦੇ ਕਿਵੇਂ ਸਵਾਦ ਆਉਂਦਾ?
ਮੈਨੂੰ ਨਹੀਂ ਕਿਹੜਾ ਇਹਦਾ ਸਵਾਦ ਆ ਨਾ, ਉਹ ਸਵਾਦ ਹੈ ਨਹੀਂ।
ਪਤੰਦਰਾ ਅੱਠ ਸੌ ਪਚਵੰਜਾ ਵਾਲੇ ਤੇ ਜੌਂਡੀਅਰ ਵਾਲੇ ਲੜਦੇ ਬਹੁਤ ਹੁੰਦੇ ਇਸ ਗੱਲ ਤੇ, ਉਹ ਕਹਿੰਦੇ ਅੱਠ ਸੌ ਪਚਵੰਜਾ ਚੰਗਾ, ਜੌਂਡੀਅਰ ਵਾਲਿਆਂ ਦਾ ਜੌਂਡੀਅਰ ਚੰਗਾ।
ਨਹੀਂ, ਉਹ ਤਾਂ ਕਿਵੇਂ ਉਹ ਚਲਾਉਂਦੇ ਆ, ਅੱਡੋ ਅੱਡ ਹਿਸਾਬ ਆ ਨਾ।
ਹਾਂ, ਹਾਲੈਂਡ ਵਾਲਿਆਂ ਦੇ ਸਾਡਾ ਚੰਗਾ।
ਉਹਨਾਂ ਨੂੰ ਉਹ ਚੰਗਾ ਲੱਗਦਾ, ਕਿਸੇ ਨੂੰ ਜੌਂਡੀਅਰ ਚੰਗਾ ਲੱਗਦਾ, ਮੈਨੂੰ ਅੱਠ ਸੌ ਪਚਵੰਜਾ ਚੰਗਾ।
ਹਾਂ, ਠੀਕ ਆ।
ਜਾਣੀ ਦੀ ਵੱਡੀਆਂ ਮਸ਼ੀਨਾਂ ਤੇ ਵੀ ਮੈਂ ਰਹਿਣਾ, ਵੱਡੀਆਂ ਵੀ ਚਲਾਈਆਂ, ਮੈਂ ਸਾਰਾ ਕੁਝ ਚਲਾ ਚਲਾ ਕੇ ਛੱਡਤਾ, ਆਪਾਂ ਨੂੰ ਸਾਰੀ ਨੌਲੇਜ ਹੈਗੀ ਹੈ।
ਹਾਂ, ਹੂੰ, ਅੱਛਾ। ਨਹੀਂ, ਉਹ ਤਾਂ ਤੇਰੇ ਮੈਂ ਅੱਜ ਦੇਖ ਲਿਆ ਯਾਰ, ਜਦੋਂ ਤੂੰ ਆ ਕੇ ਸ਼ੁਰੂ ਕੀਤਾ ਕੰਮ ਮੈਂ ਉਦੋਂ ਹੀ ਦੇਖ ਲਿਆ, ਮੈਂ ਵੀ ਬੰਦਾ ਬਹੁਤ ਜਾਣਕਾਰ।
ਬਾਈਆਂ ਦੇ ਕਦੋਂ ਜਾਏਗਾ ਤੂੰ ਕਿਸੇ ਵੀ ਐਮਪੀ ਕਿਸੇ ਵੀ ਜਾ ਵੜਿਆ, ਉਹਨਾਂ ਨੇ ਪਹਿਲਾਂ ਵੇਖਣਾ ਹੌਲੀ ਚੱਲਦੀ ਹੋਈ, ਉਹਨਾਂ ਨੇ ਕਹਿਣਾ ਨਹੀਂ ਯਾਰ ਮਾਰ ਨਹੀਂ ਬੰਦਾ।
ਹਾਂ ਹਾਂ ਹਾਂ।
ਉਧਰ ਬਈ ਇੰਨੇ ਥਾਂ 'ਚ ਕਿੰਨੇ 'ਚ ਆਹ ਕਿਰਾਇਆ ਆਉਂਦਾ, ਇੰਨੇ ਥਾਂ 'ਚ ਵੱਟਾਂ ਹੀ ਆ, ਇੰਨੀ ਇੰਨੀ ਵਾਟ, ਠੀਕ ਹੈ, ਛੋਟੀਆਂ ਛੋਟੀਆਂ ਕਿਆਰੀਆਂ, ਕਿੱਡੇ ਕ ਆਪਾਂ ਪਾਲਕ ਪੁਲਕ ਬੀਜ ਲਈ।
ਹਾਂ, ਅੱਛਾ ਅੱਛਾ, ਛੋਟੀਆਂ ਛੋਟੀਆਂ ਕਿਆਰੀਆਂ ਜੀ। ਹਾਂ, ਉਹਨਾਂ ਦੇ ਆਈ ਐਮਪੀ ਚ। ਹਾਂ ਹਾਂ ਹਾਂ, ਉਹ ਪਾਣੀ ਜਿਵੇਂ ਜਿਵੇਂ ਉਹਨਾਂ ਦਾ ਵਾਹਨ ਢਾਲ ਢਾਲਾ ਢਾਲਾ ਉਵੇਂ ਉਵੇਂ ਪਾਣੀ ਰੋਕ ਰੋਕ ਕੇ ਉਹਨਾਂ ਨੇ ਚਲਾਇਆ ਬਣਾਇਆ।
ਹਾਂ, ਉਵੇਂ ਉਵੇਂ।
ਹਾਂ
ਹੁਣ ਮੈਂ ਘੇਰਾ ਮਲਦਾ ਹੀ ਨਹੀਂ ਉਧਰ, ਸਿੱਧਾ ਹੀ।
ਹਾਂ ਹਾਂ, ਅੱਛਾ, ਉਵੇਂ ਨੱਪੀ ਜਾਣਾ।
ਉਵੇਂ ਇੱਧਰ ਵੀ ਮੈਂ ਬਿਨਾਂ ਘੇਰੇ ਮੱਲੇ ਤੋਂ ਵੜ ਦੂੰਗਾ ਸਾਰਾ ਝੋਨਾ।
ਅੱਛਾ, ਠੀਕ
ਹਾਂ, ਇੰਨੇ ਕੁ ਮਹਾਰਾਜ ਨੇ ਆਪਾਂ ਨੂੰ
ਆ, ਸਹੀ ਆ, ਕੰਮ ਘੈਂਟ।
ਦਿੰਦਾ ਬਈ ਮਹਾਰਾਜ ਆ, ਦਿਮਾਗ ਵੀ ਤੇ ਖਾਣਾ ਦਾਣਾ ਵੀ।
ਇਹ ਤਾਂ ਹੈ, ਇਹ ਤਾਂ ਹੈ। ਹਾਂ, ਬਾਕੀ ਜਾਣਕਾਰੀ ਜ਼ਰੂਰੀ ਆ।
ਜੌਂਡੀਅਰ ਕਿਹੜਾ, ਉਹ ਕਿਹੜੀ ਦੂਜੀ ਆ ਮਸ਼ੀਨ ਕਿਹਦੇ ਉੱਤੇ ਚੜਦਾ, ਉਹਦੇ ਤੇ ਕਾਮਯਾਬ ਆ,
ਹਾਂ, ਠੀਕ ਆ।
ਠੀਕ ਹੈ।
ਹੂੰ,
ਉਹ ਤਾਂ ਆਪਾਂ ਉਹਦੀ ਵਿਚਾਰੇ ਦੀ ਕਾਮਯਾਬੀ ਵੇਖੀ ਨਹੀਂ, ਆਪਾਂ ਇੰਨਾ ਚਲਾਇਆ ਨਹੀਂ, ਯਾਨੀ ਕਿ ਆਪਾਂ ਨੂੰ ਉਹਦੇ ਤੇ ਬਹੁਤ ਕਾਮਯਾਬ ਲੱਗਾ ਆ।
ਅੱਛਾ, ਤੈਨੂੰ ਜ਼ਿਆਦਾ ਹੀ ਆਹ ਹੀ ਚੰਗਾ ਲੱਗਾ ਯਾਰ swaraj ਹੀ ਵੀ ਅੱਠ ਸੌ ਪਚਵੰਜਾ।
ਮੈਨੂੰ ਜ਼ਿਆਦਾ ਆਹ ਚੰਗਾ ਲੱਗਾ। ਹਾਂ,
ਜਿਹੜੇ ਹੁਣ ਵਾਲੇ ਅੱਠ ਸੌ ਪਚਵੰਜਾ ਉਹ ਚਲਾ ਕੇ ਵੇਖਿਆ ਕਿ ਨਹੀਂ?
ਉਹ ਸੋਲਾਂ ਦੇ ਟਾਇਰਾਂ 'ਚ ਆ ਰਹੇ, ਉਹ ਥੋੜੇ ਦਬਦੇ ਆ।
ਹਾਂ, ਉਹ ਵੇਖਿਆ, ਉਹ ਦਬਦੇ ਆ ਨਾ, ਉਹ ਉਹ ਚੱਕਰ ਉਹ ਪੈ ਗਿਆ ਨਾ, ਉਹ ਮਹਿੰਦਰਾ ਨੇ ਬਣਾਤੇ ਨੇ।
ਹੁਣ ਇੰਜਣ ਉਹੀ ਆ, ਇੰਜਣ ਨੂੰ ਵੀ ਉਹਦੇ ਝਾਤੀ ਮਾਰ ਲਈ, ਇੰਜਣ ਆਹੀ ਆ, ਪਰ ਟਾਇਰ ਵੱਡੇ ਪਾਤੇ, ਆਪਣੇ ਚੱਪਲਾ ਵੱਡਾ ਪਾ ਕੇ ਤਾਂ ਜ਼ੋਰ ਤਾਂ ਆਪਣਾ ਵੀ ਲੱਗਣਾ,
ਹਾਂ ਹਾਂ ਹਾਂ, ਟਾਇਰ। ਹਾਂ, ਆਹ ਗੱਲ ਸਿਆਣੀ ਕੀਤੀ ਹੈ ਵਾਕਈ।
ਸਹੀ ਆ ਨਾ।
ਹਾਂ, ਨਹੀਂ ਬਾਕੀ ਉਹਨੇ ਉਹ ਟੈਕਨੋਲੋਜੀ 'ਚ ਥੋੜਾ ਜਿਹਾ ਫਰਕ ਪਾਤਾ ਉਹਨਾਂ ਨੇ ਯਾਰ।
ਹੁਣ ਕਿੰਨਾ ਬਾਈ ਚੌਦਾਂ ਦੇ ਟਾਇਰਾਂ 'ਚ ਕਾਮਯਾਬ ਆਪਣਾ, ਉਹਨਾਂ ਸੋਲਾਂ ਦੇ 'ਚ ਹੈ ਹੀ ਨਹੀਂ।
ਹਾਂ, ਅੱਠ ਸੌ ਪਚਵੰਜਾ ਹੈ।
ਹਾਂ, ਗਿਆਰਾਂ ਹਾਲਾਂ ਤੇ ਅਸੀਂ ਮੱਥੇ ਤੋਂ ਨਹੀਂ ਚੱਕਦੇ।
ਆ ਸਹੀ ਗੱਲ ਆ। ਅੱਛਾ।
ਕੱਲ ਮੈਂ ਕੋਲ ਆ ਆਉਂਦਾ ਸੀ ਉੱਥੇ ਪਿੰਡ, ਅਸੀਂ ਨਹੀਂ ਚੱਕਦੇ ਉਵੇਂ।
ਹਾਂ, ਉਵੇਂ ਹੀ ਚੱਲਦਾ ਹੈ। ਠੀਕ ਆ, ਕੰਟਰੋਲ ਤਾਂ ਬਣਨਾ ਹੀ ਆ।
ਪਰ ਕੰਟਰੋਲ ਬੰਨਦੇ ਅਸੀਂ। ਹਾਂ, ਤੇ ਉਹ ਦੂਜੇ ਲੀਵਰ ਨੂੰ ਨਹੀਂ ਹੱਥ ਲਾਉਂਦੇ।
ਠੀਕ ਆ, ਸਹੀ ਆ। ਆ ਸਹੀ ਗੱਲ। ਚ ਚੌਦਾਂ ਦੇ ਤਾਂ ਭਮੀਰੀ ਬਣਾ ਦਿੰਦਾ ਵਾ ਟਾਇਰਾਂ ਦੀ, ਹਨਾ ਦਾ।
ਚੱਲਦਾ ਸਾਡਾ ਕਿਰਾਏ ਤੇ ਹੀ ਆ। ਹਾਂ, ਬਹੁਤ ਵਧੀਆ ਚੌਦਾਂ ਦੇ ਕੰਮ ਕਾਮਯਾਬ ਪਾਈ।
ਹਾਂ, ਸਹੀ ਗੱਲ ਆ।
ਗਿੱਲੀ ਅਸੀਂ ਕਿਰਾਇਆ ਲਾਉਂਦੇ ਰਹੇ ਬਾਈ ਗੱਲ ਪਿੰਡ।
ਹਾਂ
ਉੱਥੇ ਸਾਨੂੰ ਮੱਕੀ ਵਾਲੇ ਏਰੀਏ ਮਿਲੇ, ਉੱਥੇ ਨਵਾਂ ਨਵਾਂ ਲਿਆਂਦਾ ਸੀ ਇਹ।
ਹਾਂ। ਅੱਛਾ।
ਉੱਥੇ ਅਸੀਂ ਮੇਰੇ ਹਿਸਾਬ ਨਾਲ ਮਹੀਨਾ ਚਲਾਇਆ ਮੈਂ।
ਹਾਂ
ਸਤਾਰਾਂ ਮਾਡਲ ਸੀ ਟਰੈਕਟਰ ਸਾਡੇ ਕੋਲੇ ਉਹਦੇ ਤੇ, ਤੇ ਇਹਦੇ ਇਹ ਚੱਲਦਾ ਹੁੰਦਾ ਸੀ ਦੂਜਾ ਉਹ ਤੂੜੀ ਵਾਲੀ ਤੇ, ਫਿਰ ਐਂ ਚੱਲਦਾ।
ਹਾਂ। ਠੀਕ ਆ। ਤੂੜੀ ਵਾਲੀ ਦੇ ਫਿਰ ਕਿੰਨੀਆਂ ਟਰਾਲੀਆਂ ਭਰੀਆਂ ਨੇ ਵੱਧ ਤੋਂ ਵੱਧ ਇੱਕ ਦਿਨ ਚ?
ਵੱਧ ਤੋਂ ਵੱਧ ਬਾਈ ਯਾਰ ਕੋਈ ਝੂਠ ਮਾਰੇ ਕੋਈ ਸੱਚ ਬੋਲੇ ਨਾ, ਚੌਵੀ ਪੱਚੀ ਮਸਾਂ ਭਰੀ ਦੀ।
ਹਾਂ, ਉਹ ਵੀ ਜੇ ਨੇੜੇ ਤੂੜੀ ਲਾਉਣੀ ਆ ਤਾਂ, ਹਨਾ?
ਨਹੀਂ, ਨੇੜੇ ਦਾ ਨਹੀਂ ਫਰਕ। ਹੁਣ ਕਿਰਾਏ ਵਾਲੇ ਕੰਮ ਦਾ ਬਾਈ ਆਏ ਆ, ਦੋ ਇੱਥੋਂ ਬਣਾ ਲਈਆਂ, ਦੋ ਉੱਥੋਂ ਬਣਾ ਲਈਆਂ, ਚਾਰ ਉਧਰੋਂ ਬਣਾ ਲਈਆਂ, ਕਿਰਾਏ ਦੇ ਕੰਮ ਤੇ ਤਾਂ
ਹਾਂ ਹਾਂ। ਜੇ ਜੇ ਇੱਕ ਥਾਂ ਤੇ ਇੱਕੋ ਥਾਂ ਤੋਂ ਇੱਕੋ ਘੇਰੇ ਚੋਂ ਬਣਾਉਣੀ ਹੋਵੇ ਤੇ ਤੂੜੀ ਕੋਲੇ ਲਾਉਣੀ ਹੋਵੇ, ਟਰਾਲੀ ਸਿਰ ਤੇ ਖੜੀ ਰਹੇ, ਫੇਰ ਤਾਂ ਵਧਾ ਆ ਜੂ, ਹਨਾ?
ਤੂੜੀ ਤਾਂ ਬਾਈ ਕਿੱਥੋਂ ਮਰਜੀ, ਪਰ ਟਰਾਲੀਆਂ ਉਸ ਹਿਸਾਬ ਨਾਲ ਰੱਖਦਾ।
ਹਾਂ।
ਐਤਕੀ ਮੇਰਾ ਦੂਜੇ ਲੋਚ ਅੱਠ ਸੌ ਪਚਵੰਜਾ ਚਲਾਇਆ ਤੂੜੀ ਵਾਲੀ ਤੇ।
ਅੱਛਾ ਅੱਛਾ।
ਕੋਈ ਕੁਛ ਕਹੀ ਜਾਵੇ, ਦੂਜੇ ਲੋਚ ਮੇਰਾ ਆਰਾਮ ਨਾਲ ਆਉਂਦਾ ਸੀ।
ਹਾਂ ਹਾਂ।
ਹੂੰ ਦਸ ਮਾਡਲ ਟਰੈਕਟਰ ਸੀਗਾ,
ਠੀਕ ਆ। ਅੱਛਾ।
ਹੱਸਦਾ ਤੁਰਿਆ ਹੁੰਦਾ ਸੀ।
ਹੂੰ।
ਪਰ ਇਹਨਾਂ ਦੀ ਆਹੀ ਕਾਮਯਾਬੀ ਲੱਗੀ ਮੈਨੂੰ। ਸਾਲੇ ਨੇ ਕਿਹੜੇ ਮਰਜੀ ਗੇਅਰ ਚ ਪਾ ਲਾ।
ਹਾਂ, ਇਹ ਤੁਰਿਆ ਹੀ ਆਉਂਦਾ ਇਹ।
ਹਾਂ, ਤੁਰਿਆ।
ਵਾਕਈ ਹੈ ਤਾਂ ਚੀਜ਼ ਵਧੀਆ ਯਾਰ। ਇਹਦਾ ਤਾਂ ਬਸ ਹੁਣ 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 ਵਾਲੇ ਟਰੈਕਟਰਾਂ ਦਾ ਗਾਂਹ ਆਉਣ ਵਾਲਾ ਭਵਿੱਖ ਉਹ ਥੋੜਾ ਖਤਰੇ ਵਾਲਾ।
ਹਾਂ, ਖਤਰੇ ਵਾਲਾ।
ਆਹ ਟਰੈਕਟਰ ਜਿਹੜੇ ਇਹ, ਹਾਂ,
ਜਿਹੜੇ ਆਹ ਸ਼ੋਅ ਚ ਆਏ ਆ ਨਾ ਬਾਈ, ਇਹਦਾ ਇੰਨੇ ਕਾਮਯਾਬ ਆ ਟਰੈਕਟਰ ਯਾਰ।
ਇਹ ਵਾਕਈ ਉਹ ਬਹੁਤ ਕਾਮਯਾਬ ਆ।
ਸਾਡੇ ਕੋਲੇ ਪੰਦਰਾਂ ਮਾਡਲ ਸੀ।
ਹਾਂ।
ਕਹਿੰਦੇ ਘਮਾਉਂਦਾ ਨਹੀਂ ਆ, ਢੂਆ ਪਾੜ ਦਿੰਦਾ ਸੀ, ਕਹਿ ਦਿੰਦਾ ਪਿੱਛੇ ਹਟ ਕੇ ਗੱਲ ਕਰ।
ਠੀਕ।
ਸੋਨਾਲੀਕਾ ਨਾਲ ਵੀ ਭਜਾ ਕੇ ਵੇਖਿਆ ਸੀ ਉਹਨੂੰ, ਕਹਿੰਦਾ ਪਿੱਛੇ ਹਟ ਜਾ, ਇਹ ਤਾਂ ਗਿਆ ਮੈਂ ਤਾਂ ਆਏ ਸੀਗਾ ਗੱਲ।
ਹਾਂ,
ਤੇ ਆ ਫੰਗਣ ਇਹ ਵੀ ਨਹੀਂ ਦਿੰਦਾ, ਭੱਜਦਾ ਇਹ ਵੀ ਅੱਖਾਂ 'ਚੋਂ ਪਾਣੀ ਕਢਾ ਦਿੰਦਾ।
ਇਹ ਤਾਂ ਹੈ। ਅੱਛਾ, ਠੀਕ ਆ, ਸਹੀ ਹੈ।
ਹਾਂ, ਕੁਛ ਹੋਰ ਬਾਈ ਦਾ ਜਾਵੜਾ ਨਾ ਬਾਹਰ, ਉਹਦੀ ਰੇਸ਼ ਰੂਸ਼ ਖੋਲੀ ਆ।
ਹਾਂ।
ਅਸੀਂ ਤਾਂ ਇੰਨਾ ਭਜਾਉਂਦੇ ਨਹੀਂ, ਮੈਂ ਤਾਂ ਅੱਜ ਰੋਡ ਤੇ ਭਜਾ ਕੇ ਵੇਖਿਆ ਸੀ।
ਅੱਛਾ ਅੱਛਾ। ਹਾਂ, ਤੂੰ ਵੀ ਆ ਪੱਚੀਆਂ ਮਿੰਟਾਂ 'ਚ ਆ ਗਿਆ ਨਾ।
ਚੌ ਚੌਵੀ ਸੌ ਚੱਕਰ ਤੋਂ ਵੀ ਗਾਂਹ ਨੂੰ ਵਧੀ ਤੁਰਿਆ ਆਉਂਦਾ, ਵਧੀ ਤੁਰਿਆ ਆਉਂਦਾ।
ਅੱਛਾ, ਠੀਕ ਆ।
ਹਾਂ, ਯਾਨੀ ਜੇ ਇੱਥੇ ਮੀਟਰ ਆ ਨਾ ਚੌਵੀ ਸੌ ਤੇ ਚੌਵੀ ਸੌ ਤੋਂ ਵਿਚਾਲੇ ਆ ਜਾਂਦਾ ਕੋਕੇ ਇਹ।
ਹਾਂ। ਅੱਛਾ, ਇੱਥੇ ਸੂਈ ਆਹ ਇੱਥੇ ਲੈ ਆਉਂਦਾ ਸੂਈ ਇੱਥੇ ਹੈ ਵਿਚਾਲੇ ਆ।
ਹਾਂ ਹਾਂ ਹਾਂ,
ਫੇਰ ਤਾਂ ਮੈਂ ਰੇਸ ਬਹੁਤ ਖੋਲੀ ਆ ਯਾਰ।
ਉਹਦੀ ਬਾਈ ਦੇ ਮੁੰਡੇ ਦੀ ਖੋਲੀ, ਆਪਾਂ ਤਾਂ ਹੱਥ ਵੀ ਨਹੀਂ ਲਾਉਂਦੇ ਵਿਚਾਰੇ।
ਠੀਕ।
ਪਰ ਇੰਨਾ ਕਰਾਇਆ ਡੱਟ ਜੇ, ਮਜਾਲ ਨਹੀਂ ਛੱਡ ਦੂ ਇਹ।
ਹਾਂ, ਆਪਾਂ ਹੁਣ ਵੇਹਨੇ ਆਏ ਕਿ ਹੁਣ ਜਦੋਂ ਭਰਿਆ ਉਦੋਂ ਵੀਡੀਓ ਬਣਾਉਣੀ ਆ ਇਹਦੀ ਆਪਾਂ।